ਤੇ ਜੀ ਜਿਹਦਰ ਸਾਹਿਬ ਉਹਨੇ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਪਰ ਇੱਕ ਗੱਲ ਰਹਿ ਗਈ ਹੈ ਕਿ ਸਾਨੂੰ ਇੱਕ ਸਾਲ ਤੋਂ ਅਸੀਂ ਲੜਾਈ ਲੜ ਰਹੇ ਲੜ ਰਹੇ ਹਾਂ ਉਦੋਂ ਤੋਂ ਸਾਨੂੰ ਇਹੋ ਜਿਹਾ ਕੋਈ ਮਹਿਸੂਸ ਨਹੀਂ ਸੀ ਹੋ ਰਿਹਾ ਅ ਜਦੋਂ ਤੋਂ ਉਹਨਾਂ ਨੇ ਕੈਮਰੇ ਲਾਉਣ ਦਾ ਕੋਈ ਇਹੋ ਜਿਹਾ ਸ਼ਾਸ਼ਾ ਘੜੀਆਂ ਉਦੋਂ ਤੋਂ ਸਾਨੂੰ ਇਹ ਵੀ ਇੱਕ ਦੋ ਮਹੀਨੇ ਦੀ ਗੱਲ ਅਸੀਂ ਹੋਰ ਵੀ ਭੁਗਤ ਲੈਂਦੇ ਪਰ ਇਹ ਜਿਹੜਾ ਇਹ ਮਾਮਲਾ ਕੀ ਸਾਜ਼ਿਸ਼ ਹੈ ਕੀ ਉਹ ਤੋਂ ਸਾਨੂੰ ਅੰਦਾਜ਼ਾ ਲੱਗਦਾ ਕਿ ਸ਼ਾਇਦ ਉਹਨਾਂ ਦੀ ਜਾਨ ਨੂੰ ਕੁਝ ਐਸ਼ੀ ਜੀ ਪ੍ਰੋਬਲਮ ਹੋ ਸਕਦੀ ਹੈ ਜੋ ਇਹ ਇਹ ਫਸਲ ਵੀ ਗੇਮ ਜਾ ਰਹੀ ਹੈ ਤੇ ਇਸ ਕਰਕੇ ਜਹੇਦਾਰ ਸਾਹਿਬ ਉਹਨਾਂ ਮੈਂ ਬਾਕੀ ਤੇ ਸਾਰਾ ਕੁਝ ਤੁਹਾਨੂੰ ਦੱਸਦਾ ਇਹ ਚੀਜ਼ ਹੈ ਕਿ ਵਹੀਂ ਤੇ ਸੋਚਦੇ ਆ ਕਿ ਸਰਕਾਰ ਤੋਂ ਤੇ ਪਹਿਲਾਂ ਹੀ ਲੱਗਦਾ ਸੀ ਕਿ ਭਾਰਤ ਸਰਕਾਰ ਜਿਹੜੀ ਸਿੱਖਾਂ ਨਾਲ ਕਿਹੋ ਜਿਹਾ ਸਲੂਕ ਕਰ ਰਹੀ ਉਹ ਤੇ ਚੱਲ ਹੀ ਰਿਹਾ ਸੀ ਚਲੋ ਪੰਜਾਬ ਸਰਕਾਰ ਵੀ ਉਹਦੇ ਨਾਲ ਮਿਲੇਗੀ ਪਰ ਸਾਡੀਆਂ ਧਾਰਮਿਕ ਸੰਸਥਾਵਾਂ ਜਾਂ ਸਿੱਖ ਸੰਸਥਾਵਾਂ ਜਾਂ ਰਾਜਨੀਤਿਕ ਪਾਰਟੀਆਂ ਦੇ ਜਿਹੜੇ ਸਿੱਖ ਆਪਣੇ ਆਪਣੇ ਪੰਥਕ ਲੀਡਰ ਕਹਿੰਦੇ ਆ ਪਤਾ ਨਹੀਂ ਵੀ ਉਹ ਵੀ ਇੱਕਦਮ ਖਤਮ ਹੀ ਹੋ ਚੁੱਕੇ ਆ ਉਹਨਾਂ ਨੇ ਇਹ ਹਾਲਾਤ ਚ ਪੰਥ ਨੂੰ ਛੱਡ ਦਿੱਤਾ ਕਿ ਉਹਨਾਂ ਦੀਆਂ ਬੇਟੀਆਂ ਧੀਆਂ ਪੈਣਾ ਉੱਥੇ ਬਰੋੜਾਂ ਤੇ ਰੋਲਦੀਆਂ ਰਹਿਣ ਉਹਨਾਂ ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਤੇ ਇਹ ਚੀਜ਼ ਹੈ ਕਿ ਕੋਈ ਨਹੀਂ ਅਸੀਂ ਦੀ ਆਪਣੀ ਕੁਰਬਾਨੀ ਦੇ ਦਾਂਗੇ ਪਰ ਸਾਨੂੰ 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 ਇਹ ਇਹ ਚੀਜ਼ ਦਾ ਦੁੱਖ ਹੈ ਕਿ ਸਾਡੀਆਂ ਜਿਹੜੀਆਂ ਐਡੀ ਵੱਡੀ ਸਰਮੌਰ ਸੰਸਥਾ ਅਕਾਲ ਤਖਤ ਆ ਸ਼੍ਰੋਮਣੀ ਕਮੇਟੀ ਆ ਜਾਂ ਸਾਡਾ ਅਕਾਲੀ ਦਲ ਸੀਗਾ ਜਾਂ ਇਹ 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 ਕਿੱਥੇ ਚਲੇ ਗਏ ਇਹਨਾਂ ਨੇ ਆਪਣੇ ਆਪ ਦੀ ਇਹਨਾਂ ਦੀ ਇਹਨਾਂ ਦੀ ਵਚਾਵ ਸ਼ਾਭ ਯੋਗਤਾ ਜਿਹੜੀ ਉਹ ਦਿਨੋਂ ਦਿਨ ਖਤਮ ਹੋ ਰਹੀ ਹੈ ਤੇ ਫਿਰ ਜੇ ਕੱਲ ਨੂੰ ਕੋਈ ਪਹਾਣਾ ਵਰ ਪਗੜਿਆ ਕੋਈ ਨਹੀਂ ਬੰਦੇ ਨੇ ਮਰਨਾ ਤੇ ਇੱਕ ਦਿਨ ਹੁੰਦਾ ਹੀ ਹੈ ਪਰ ਇਹ ਚੀਜ਼ ਹੈ ਕਿ ਫਿਰ ਇਹ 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 ਕਿ ਇੱਕ ਆਦੇ ਵਾਸਤੇ ਬੈਠੇ ਡੇਡੇ ਵੱਡੀਆਂ ਕੁਰਸੀਆਂ ਦੇ ਜਿਹੜੇ ਬੈਠੇ ਸਾਡੇ ਆਗੂ ਉਹ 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 ਉਹਨਾਂ ਦੀ ਕੀ ਜਵਾਬਦਾਈ ਹੈ ਸਰ ਕੌਂਬ ਰਤੀ ਸਰਕਾਰ ਦੇ ਦਬਾਵ ਨਾਲ ਚ ਇਹ ਕਾਮਯਾਬ ਨਹੀਂ ਹੋ ਪਾਇਆ ਨਹੀਂ ਸਰਕਾਰ ਤੇ ਬਣਾਣ ਚ ਜਾਂ ਕਿਸੇ ਵੀ ਪਰ ਸਾਨੂੰ ਤੇ ਇਸ ਚੀਜ਼ ਦਾ ਦੁੱਖ ਆ ਪੰਥਕ ਪਾਰਟੀ ਪੰਥਕ ਪਾਰਟੀਆਂ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਪੰਥਕ ਕਹਿੰਦੇ ਆ ਕੋਈ ਵੀ ਕਿਸੇ ਪਾਰਟੀ ਚ ਵੀ ਹੋਣ ਉਹ ਕੋਈ ਜਦੋਂ ਕੋਈ ਕਿਸ ਨੂੰ ਮਾਰ ਦੇ ਕਿਸ ਨੂੰ ਰੱਖ ਲੇ ਕੋਈ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੁਣ ਉੱਥੇ ਹਰਿਆਣਾ ਬਾਰਡਰ ਤੇ ਕੋਈ ਕਿਸਾਨਾਂ ਨਾਲ ਇਹੋ ਜਿਹੀ ਗੋਲੀਬਾਰੀ ਹੋਈ ਕੁਝ ਸਾਡੇ ਕੋਈ ਪੋਲੀਟਿਕਲ ਲੀਡਰ ਜਾ ਕੇ ਉੱਥੇ ਕੋਈ ਖੜੇ ਨਹੀਂ ਹੋਏ ਮਗਰੋਂ ਜਾ ਕੇ ਜਦੋਂ ਕੋਈ ਮਰ ਜਾਂਦਾ ਉਦੋਂ ਜਾ ਕੇ ਜੇ ਉਹ ਸਾਰੇ ਜਣੇ ਉਹਦੇ ਭੋਗ ਤੇ ਜਾਣ ਵਾਸਤੇ ਜਾਂਉਂਦੇ ਉਹਦੇ ਉੱਤੇ ਬਹੁਤ ਸਾਰੇ ਆਗੂ ਰੋਜ਼ ਤੱਲੀ ਸ਼ਾਮਲ ਹੋ ਰਹੇ ਐ ਕੀ ਲੱਗਦਾ ਉਹ ਸਿਰਫ ਸਾਸੀ ਸ਼ੋਹਰਤ ਵਾਸਤੇ ਪਹੁੰਚ ਰਹੇ ਆਪਣੀ ਪ੍ਰੋਡਕਟ ਚਾਹਤ ਪਹੁੰਚ ਰਹੇ ਅਸੀਂ ਤਾਂ ਕਿੰਨੇ ਸਾਡੇ ਕੋਲ ਨਾਂ ਵੀ ਪਹੁੰਚੋ ਕੋਈ ਗੱਲ ਨਹੀਂ ਪਰ ਤੁਸੀਂ ਜਿੱਥੇ ਤੁਹਾਡਾ ਕੋਈ ਕੰਮ ਕਰਨ ਦਾ ਫਰਜ਼ ਬਣਦਾ ਉੱਥੇ ਜਾ ਕੇ ਕਰੋ ਇੱਕ ਸਵਾਲ ਥੋੜਾ ਕੌੜਾ ਹੋ ਸਕਦਾ ਹੈ ਲੇਕਿਨ ਮੇਰੀ ਭਾਵਨਾ ਨੂੰ ਸਮਝੋ ਕਿ ਫੇਸਬੁਕ ਵਾਲਾ ਪੰਕ ਨਜ਼ਰ ਨਹੀਂ ਆਇਆ ਇੱਥੇ ਕਿਉਂਕਿ ਫੇਸਬੁਕ ਦੇ ਉੱਤੇ ਹਜ਼ਾਰਾਂ ਲੋਕ ਭਾਈ ਅਮਰਪਾਲ ਸਿੰਘ ਦੀ ਸਪੋਰਟ ਸ਼ੋਰਮ ਦੇਸ ਲੇਕਿਨ ਧਰਨੇ ਦੇ ਵਿੱਚ ਜਿੰਨਤੀ ਦੇ ਲੋਕ ਹੀ ਸ਼ਾਮਲ ਹੋਏ ਇਹ ਇਹਦੇ ਚ ਕੀ ਹੋਰ ਵੀ ਬਹੁਤ ਕਾਰਨ ਨੇ ਜੀ ਫੇਸਬੁਕ ਦੀ ਇਕੱਲੀ ਫੇਸਬੁਕ ਤੇ ਚਲੋ ਹੋ ਸਕਦਾ ਥੋੜਾ 10 20% ਦਾ ਫਰਕ ਹੋਵੇ ਉਹਦੇ ਚ ਕੀ ਆ ਪ੍ਰਸ਼ਾਸਨ ਦਾ ਇਹੋ ਦਬਾਅ ਵਾ ਹਰ ਇੱਕ ਜਿਹੜਾ ਬੰਦਾ ਇਧਰ ਨੂੰ ਕੋਈ ਤੁਰ ਰਿਹਾ ਤੇ ਡਰਤੇ ਪਰਚਾ ਕਰਦਾਂਗੇ ਉਹਨਾਂ ਨੂੰ ਡਰਾਇਆ ਜਾ ਰਿਹਾ ਉਹ ਪਹੁੰਚਣ ਤੋਂ ਰੋਕਿਆ ਜਾ ਰਿਹਾ ਪਿੰਡਾਂ ਜਾ ਕੇ ਜੇ ਕੋਈ ਅਨਾਉਂਸਮੈਂਟ ਕਰਦਾ ਤਾਂ ਉਹ ਗਰੰਟੀ ਨੂੰ ਧਮਕੀ ਦਿੱਤੀ ਜਾਂਦੀ ਹੈ ਪਿੰਡ ਦੀਆਂ ਪੰਚਾਇਤਾਂ ਨੂੰ ਡਰਾਇਆ ਜਾ ਰਿਹਾ ਵੀ ਜੇ ਤੁਹਾਡੇ ਪਿੰਡ ਤੋਂ ਕੋਈ ਬੰਦਾ ਜਾਊਗਾ ਅਸੀਂ ਤੁਹਾਡੇ ਨਾਲ ਆਇਆ ਕਰਾਂਗੇ ਜੇ ਕਰਾਂਗੇ ਇਹੋ ਜਿਹੀਆਂ ਚੀਜ਼ਾਂ ਸਾਨੂੰ ਪਤਾ ਵੀ ਲੋਕ ਸਾਡੇ ਨਾਲ ਲੇਕਿਨ ਠੀਕ ਹੈ ਪਹੁੰਚ ਦੇ ਨਹੀਂ ਪਹੁੰਚਦੇ ਕਿ ਉਹ ਕੋਈ ਕੋਈ ਬੰਦਾ ਹਰਿਆਣਾ ਚੋਂ ਆ ਰਿਹਾ ਜੂਪੀ ਚੋਂ ਆ ਰਿਹਾ ਰਾਜਸਥਾਨ ਚੋਂ ਆ ਰਿਹਾ ਜੰਮੂ ਤੋਂ ਆ ਰਿਹਾ ਪੰਜਾਬ ਦੇ ਦੂਰੋਂ ਬਿਠੰਡੇ ਤੋਂ ਮਾਨਸਾ ਤੋਂ ਉਧਰੋਂ ਸਭ ਤੱਕ ਆ ਰਹੇ ਹੁਣ ਇਡੀ ਦੂਰ ਤੋਂ ਇੱਕ ਨਾਰਮਲ ਬੰਦੇ ਵਾਸਤੇ ਆਉਣਾ ਵੀ ਇੰਨਾ ਖਰਚਾ ਕਰਕੇ ਆਪਣੇ ਲੈਵਲ ਤੇ ਔਖੀ ਗੱਲ ਹੈ ਫਿਰ ਵੀ ਅਸੀਂ ਉਹਨਾਂ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜੇ ਇੰਨੀਆਂ ਮੁਸ਼ਕਲਾਂ ਪਾਰ ਕਰਕੇ ਵੀ ਸਾਡੇ ਕੋਲ ਆ ਰਹੇ ਆ ਤੇ ਅਸੀਂ ਇਹ ਨਹੀਂ ਵੀ ਲੋਕ ਸਾਡੇ ਨਾਲ ਨੇ ਨਾਲ ਤੇ ਹੈ ਪਰ ਇਹ ਚੀਜ਼ ਹੈ ਕਿ ਸਾਰਿਆਂ ਦੀ ਹੁਣ ਕੋਈ ਕੋਈ ਲੀਡਰ ਜਨਾ ਚ ਕੋਈ ਲੀਡ ਕਰਨ ਵਾਲਾ ਬੰਦਾ ਨਹੀਂ ਉਹਦੇ ਵਾਸਤੇ ਉਹ ਕੀ ਖਬਰ ਆ ਰਹੀ ਹੈ ਕਿ ਗੱਲਬਾਤ ਪਤਾ ਲੱਗਿਆ ਵੀ ਤਿੰਨ ਜਣਿਆਂ ਦੀ ਸਿਹਤ ਜਿਹੜੀ ਸਰਕਾਰੀ ਸਾਹ ਹਾਂਜੀ ਦੇ ਜੇਲ੍ਹ ਤੋਂ ਤੇ ਉਹ ਹੀ ਆ ਤਿੰਨ ਜਣੇ ਤੇ ਕਾਫੀ ਥੋੜੇ ਗੰਭੀਰ ਹੈ ਉਹਨਾਂ ਦੀ ਹਾਲਤ ਤੇ ਪਰ ਇਹਨਾਂ ਕਿ ਮਾਨਸਿਕ ਤੌਰ ਤੇ ਉਹ ਚੜਦੀ ਕਲਾ ਚ ਪਰ ਪਰਿਵਾਰਾਂ ਤਾਂ ਚਿੰਤਾ ਦਾ ਵਿੱਚ ਚਿੰਤਾ ਦਾ ਵਿਸ਼ਾ ਤੇ ਹੋਇਆ ਹੀ ਹੁਣ ਅਸੀਂ ਤੇ ਆਪਣਾ ਸਾਰਾ ਕੁਝ ਗੁਰੂ ਤੇ ਛੱਡਿਆ ਕੋਈ ਨਹੀਂ ਅਸੀਂ ਤਿਆਰ ਹਾਂ ਜੇ ਜੋ ਵੀ ਵਾਪਰ ਰੂਗਾ ਅਸੀਂ ਉਹਨੂੰ ਸੈਂਡ ਕਰਾਂਗੇ ਸਰਕਾਰ ਵੱਲੋਂ ਕੋਈ ਪਹਿਲ ਕਦਮੀ ਨਹੀਂ ਕੋਈ ਅਜੇ ਤੱਕ ਤੇ ਕੋਈ ਨਹੀਂ ਉਹ 25 ਤਰੀਕ ਤੋਂ ਬਾਅਦ ਚ ਕੋਈ ਇਹੋ ਜਿਹਾ ਕੋਈ ਰਿਸਪਾਂਸ ਨਹੀਂ ਅੱਗੇ ਫਿਰ ਅੱਗੇ ਅੱਗੇ ਤੇ ਅੱਗੇ ਸਾਡੀ ਕੋਈ ਰਣਨੀਤੀ ਨਹੀਂ ਉਹ ਦੂਜੀਆਂ ਪਾਰਟੀਆਂ ਕੋ ਆਪਣੇ ਲੈਵਲ ਤੇ ਕੁਝ ਕਰ ਰਹੀਆਂ ਤੇ ਅਸੀਂ ਕਹਿੰਨੇ ਕਿ ਜੋ ਵੀ ਉਹਨਾਂ ਵਾਸਤੇ ਕਰ ਰਹੇ ਉਹ ਉਹਨਾਂ ਦੀ ਸਪੋਰਟ ਕੀਤੀ ਜਾਣੀ ਚਾਹੀਦੀ ਹੈ ਜੋ ਭਾਈ ਸਾਹਿਬ ਦੇ ਇਹਨਾਂ ਦੇ ਪਰਿਵਾਰਾਂ ਦੇ ਵਾਸਤੇ ਲੜ ਰਹੇ ਆ ਉਹ ਕੋਈ ਵੀ ਕੋਈ ਐਕਸ਼ਨ ਕਰ ਰਿਹਾ ਕੀ ਕਰ ਰਿਹਾ ਜੋ ਵੀ ਫੈਸਲਾ ਲੈ ਰਿਹਾ ਕੋਈ ਰੋਸ ਮਾਰਚ ਕਰ ਰਿਹਾ ਕੋਈ ਜੋ ਵੀ ਪਰ ਜੇ ਸਾਰੇ ਇਕਜੁੱਟ ਹੋ ਕੇ ਕਰਨ ਤੇ ਲੱਗਦਾ ਕਿ ਕੰਮ ਵੀ ਨਾ ਸਫਲ ਹੋ ਸਕੇ ਤੇ ਉਹ ਉਹ ਤੇ ਚੀਜ਼ ਹੈ ਕਿ ਕੋਈ ਵੀ ਜੇ ਸਾਰੇ ਇਕਜੁੱਟ ਹੋ ਜਾਣ ਤੇ ਫਿਰ ਤੇ ਕੋਈ ਕਾਮਯਾਬੀ ਕੋਈ ਵੀ ਦੂਰ ਨਹੀਂ ਜਿਹੜੇ ਪ੍ਰਾਨੇ ਬੰਦੀ ਸਿੰਘ ਇੰਨੇ ਚਿਰ ਦੇ ਬੈਠੇ ਜੇ ਉਦੋਂ ਵੀ ਅਸੀਂ ਇਕੱਠੇ ਹੋ ਕੇ ਲੜਦੇ ਤਾਂ ਵੀ ਉਹ ਕਾਮਯਾਬੀ ਤੇ ਹੈਗੀ ਕਾਮਯਾਬੀ ਤੇ ਸਾਡੇ ਸਾਨੂੰ ਪਾੜ ਰੇ ਅਲੱਗ-ਅਲੱਗ ਕੀਤਾ ਜਾ ਰਿਹਾ ਹੁਣ ਇਹ 10 ਪ੍ਰਸ਼ਾਦ ਬੈਠੇ ਹੈ ਪ੍ਰਸ਼ਾਸਨ ਦੀ ਜਾਂ ਸਰਕਾਰ ਦੀ ਇਹ ਮਨਸ਼ਾ ਨਹੀਂ ਪੀ ਇਹਨਾਂ ਦਾ ਹੁਣ ਨਾ ਕਿਹੜੋ ਹਾਂ ਉਹ ਮਸਲਾ ਹੱਲ ਕਰਨ ਵਾਲੇ ਪਾਸੇ ਨਹੀਂ ਦੁਰ